ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਤੇ ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੀ ਸੜਕ ਤੇ ਆਉਂਦਾ। ਇਹਦੇ ਨਾਲ ਹੀ ਭੁੱਚੋ ਮੰਡੀ ਜਾਂ ਭੁੱਚੋ ਕਲਾਂ ਜਿਹੜਾ ਪਿੰਡ ਰਹਿ ਜਾਂਦਾ ਹੈ। ਆਦੇਸ਼ ਹਸਪਤਾਲ ਬਿਲਕੁਲ ਇਸ ਪਿੰਡ ਦੇ ਨਾਲ ਹੈ ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ। Sidhu dairy farm sale purchase ਦਾ ਕੰਮ ਹੈ ਇਹਨਾਂ ਦਾ, ਰਜਿਸਟਰਡ ਹੈ ਬਕਾਇਦਾ। ਸੋ ਇੱਥੇ ਜਦ ਜ਼ਿਆਦਾ ਪਸ਼ੂ ਆਉਂਦੇ ਉਹ ਹੀਫਰ ਆਉਂਦੀਆਂ, ਵੱਛੀਆਂ ਆਉਂਦੀਆਂ। ਵੱਛੀਆਂ ਕੁਛ ਨਗ ਵਿੱਚੋਂ ਕਈ ਵਾਰ ਗੱਭਣ ਵੀ ਹੁੰਦੇ ਆ, ਕਈ ਵਾਰ ਸਾਰੇ ਹੀ ਹੀਫਰ ਛੋਟੀਆਂ ਉਮਰ ਦੇ ਤੁਹਾਨੂੰ ਬੱਚੇ ਦਿਖਾਏ ਜਾਂਦੇ ਆ। ਮਤਲਬ ਜਿੱਦਾਂ ਦਾ ਤੁਸੀਂ ਪਸ਼ੂ ਖਰੀਦਣਾ ਚਾਹੁੰਦੇ ਹੋ, ਜਿੱਦਾਂ ਦੀ ਵੱਛੀ ਖਰੀਦਣੀ ਚਾਹੁੰਦੇ ਹੋ, ਲਗਭਗ ਹਰੇਕ ਤਰ੍ਹਾਂ ਦਾ ਪਸ਼ੂ ਇੱਥੇ ਮਿਲ ਜਾਂਦਾ। ਬਰੀਡ ਦੀ ਜੇ ਗੱਲ ਕਰੀਏ, ਐਚ ਐਫ ਤੇ ਜਰਸੀ ਖਾਸ ਹੁੰਦੀ ਹੈ, ਵਿੱਚ ਦੀ ਕਈ ਵਾਰ ਕੋਈ ਵੱਖਰੇ ਰੰਗ ਯੂਨੀਕ ਜੇ ਕਲਰ ਵੀ ਆਉਂਦੇ ਰਹਿੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਕਾਫੀ ਸਾਰੇ ਨਗ ਹੈ, ਗਿਣਤੀ ਤਾਂ ਮੈਂ ਕੀਤੀ ਨਹੀਂ, ਪਰ ਤੁਸੀਂ ਦੇਖੋ ਬਿਲਕੁਲ ਇੱਕੋ ਜਿਹੀ ਉਮਰ ਦੇ ਇਧਰ ਛੋਟੇ ਬੱਚੇ, ਦੋ ਜਰਸੀ ਹੈ, ਬਾਕੀ ਪੰਜ ਨਗ ਜਿਹੜੇ ਐਚ ਐਫ ਨਸਲ ਦੇ ਖੜੇ ਆ। ਤੇ ਇਧਰਲੇ ਪਾਸੇ ਮੈਂ ਜਿਵੇਂ ਵੱਖਰੇ ਰੰਗ ਦੀ ਗੱਲ ਕੀਤੀ ਸੀ, ਤੁਹਾਨੂੰ ਇੱਕ ਵੱਛੀ ਦਿਸਦੀ ਹੋਣੀ ਹੈ, ਲਾਲ ਚਿੱਟੇ ਡੱਬ ਘੱਟ ਹੀ ਨਿਕਲਦੀਆਂ ਇਦਾਂ ਦੀਆਂ। ਬਾਕੀ ਆਪਾਂ ਸਾਰੇ ਪਸ਼ੂ ਜਿਹੜੇ ਬਾਈ ਕੋਲ ਹੈਗੇ ਆ ਇਸ ਟਾਈਮ ਮੌਜੂਦ ਆ ਘਰ ਦੇ ਵਿੱਚ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਲਾਸਟ ਤੱਕ ਵੀਡੀਓ ਜ਼ਰੂਰ ਦੇਖ ਲਿਓ। ਇੱਕ ਬੇਨਤੀ ਹੈ, ਜਿਹਨੇ ਪਸ਼ੂ ਖਰੀਦਣਾ ਉਹ ਵੀਰ ਆ ਕੇ ਤਸੱਲੀ ਕਰੂਗਾ। ਆਨਲਾਈਨ ਜਿਹੜੇ ਵੀਰ ਪਸ਼ੂ ਖਰੀਦਦੇ ਹੋ ਬਾਅਦ ਚ ਕਿਸੇ ਗੱਲ ਦਾ ਲਾਂਭਾ ਵੀ ਨਾ ਦਿਆ ਕਰੋ, ਕਿਉਂਕਿ ਜੇ ਤੁਸੀਂ ਆਪ ਆ ਕੇ ਪਸ਼ੂ ਦੇਖ ਨਹੀਂ ਸਕਦੇ ਫਿਰ ਤੁਸੀਂ ਖਰੀਦਣ ਦੀ ਵੀ ਕੋਸ਼ਿਸ਼ ਜਿਹੜੀ ਉਹ ਘੱਟ ਕਰਿਆ ਕਰੋ, ਕਿਉਂਕਿ ਪਸ਼ੂ ਦੇਖਣਾ, ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੁੰਦਾ, ਆਪਦੀ ਜ਼ਿੰਮੇਵਾਰੀ ਬਣਦੀ ਹੈ। ਇਸੇ ਵੀਡੀਓ 'ਚ ਦੋ ਗੱਭਣ ਚੈੱਕ ਪਾਸ ਜਰਸੀ ਵੱਛੀਆਂ ਦਿਖਾਊਂਗਾ, ਵੈੜਾਂ ਦਿਖਾਊਂਗਾ, ਇਹ ਲਾਸਟ ਤੇ ਰਹਿਣਗੀਆਂ, ਪਰ ਸ਼ੁਰੂਆਤ ਜਿਹੜੀ ਹੋਣੀ ਉਹ ਦੋਸਤੋ ਆਪਾਂ ਛੋਟੇ ਬੱਚਿਆਂ ਵਾਲੇ ਪਾਸਿਓਂ ਕਰਦੇ ਹਾਂ। ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ, ਨਗ ਤੋਰ ਕੇ ਦਿਖਾਉਂਦੇ ਜਾਵਾਂਗੇ। ਬਾਕੀ ਡਿਟੇਲ ਜਿਹੜੀ ਉਹ ਕਨਫਰਮ ਜਿਹੜਾ ਪਸ਼ੂ ਨੂੰ ਕਰਨਾ, ਆ ਕੇ ਦੇਖਣਾ ਉਹ ਤੁਹਾਡਾ ਕੰਮ ਹੈ। ਨਿਰਮਲ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਸੁੱਖ ਨਾਲ ਕਾਫੀ ਰੌਣਕ ਲਾਈ ਵੀ ਹੈ, ਸੋਲਾਂ ਨਗ ਹੈ, ਠੀਕ ਹੈ।
ਸੋਲਾਂ ਨਾ ਹੈ ਜੀ। ਹਾਂਜੀ ਹਾਂਜੀ।
ਅੱਛਾ ਬਾਈ, ਸ਼ੁਰੂਆਤ ਆਪਾਂ ਇਧਰੋਂ ਛੋਟੇ ਬੱਚਿਆਂ ਤੋਂ ਹੀ ਕਰ ਲਾਂਗੇ। ਪਹਿਲੇ ਨੰਬਰ ਤੇ ਵੱਛੀ ਖੜੀ ਹੈ, ਵੈਸੇ ਸਾਰੀਆਂ ਦਾ ਹੀ ਏਜ ਗਰੁੱਪ ਜਾਂ ਕੀ ਹੋਊਗਾ ਅੰਦਾਜ਼ਾ?
ਇਹ ਤਾਂ ਪੰਜ ਛੇ ਮਹੀਨੇ ਹੋਏ ਜੀ, ਆ ਚਾਰ ਪੰਜ ਮਹੀਨੇ ਲੱਗੇ, ਛੇ ਮਹੀਨੇ ਤੱਕ ਨਹੀਂ।
ਠੀਕ ਹੈ।
ਹਾਂਜੀ।
ਰੇਟ ਨਿਰਮਲ ਬਾਈ ਇਹਨਾਂ ਦੇ ਆਪਾਂ ਕੀ ਰੇਟ ਫੋਨ ਤੇ ਹੀ ਰੱਖਾਂਗੇ।
ਰੇਟ ਸਾਰੇ ਫੋਨ ਤੇ ਬਾਈ ਜੀ। ਬਈ ਫੋਨ ਤੇ ਵੀ ਅਲੱਗ ਐ ਦੇਖੋ ਜੀ, ਬਰੀਡ ਦਾ ਮੁੱਲ ਦਾ ਬਾਈ ਦੇਖੋ ਜੀ, ਕੋਈ ਚੰਗੀ ਚੀਜ਼ ਲਾਵਾਂਗੇ ਤਾਂ ਪੈਸੇ ਤਾਂ ਲੱਗਣਗੇ ਹੀ।
ਸਹੀ ਹੈ,
ਤੇ ਤੁਹਾਡੇ ਸਾਹਮਣੇ ਹੈ ਵੀ ਇੱਕ ਵੱਛੀ ਵੀ ਆਪਣੀ ਪੁਰਾਣੀ ਨਹੀਂ ਹੁੰਦੀ ਕਦੇ ਵੀ।
ਹੂੰ ਸਹੀ ਹੈ, ਠੀਕ ਹੈ,
ਹਾਂਜੀ, ਤੇ ਲੋਕਲ ਹੀ ਪੰਜਾਬ 'ਚ ਜ਼ਿਆਦਾ ਵਿਕਦੀਆਂ ਜੀ। ਚਲੋ ਹਰਿਆਣਾ ਵੀ ਜਾਂਦੀਆਂ, ਰਾਜਸਥਾਨ ਵੀ ਜਾਂਦੀਆਂ, ਲੋਕਲ ਪੰਜਾਬ ਹੀ ਆਪਣੇ ਜਿਹੜੇ ਬਾਈ ਜਿਹੜਾ ਆਪਣਾ ਵਿਸ਼ਵਾਸ ਕਰਦੇ, ਜਿਹੜੀ ਗੱਲ ਕਹਿਤੀ ਥਣ ਕਹਤੇ ਤੇ ਦੰਦ ਕਹਤੇ, ਕਦੇ ਦੋ ਨੰਬਰ ਦੀ ਗੱਲ ਨਹੀਂ ਹੋਈ ਕਦੇ।
ਹੂੰ ਹੂੰ ਸਹੀ ਹੈ, ਠੀਕ ਹੈ। ਸੋ ਦੋਸਤੋ ਇਹ ਵੱਡੀ ਗੱਲ ਹੁੰਦੀ ਹੈ, ਦੰਦੋਂ ਵੱਛੀ ਜਿੱਦਾਂ ਦੱਸੀ ਉਵੇਂ ਨਿਕਲ ਆਵੇ, ਤੇ ਦੂਜੀ ਗੱਲ ਥਣ ਜਿਹੜੇ ਉਹ ਜੇ ਚਾਰ ਆ ਤਾਂ ਚਾਰ, ਜੇ ਕੋਈ ਸ਼ਾਖ ਐਕਸਟਰਾ ਹੈ ਤਾਂ ਦੱਸੀ ਜਾਵੇ, ਚੰਗੀ ਹੁੰਦੀ ਹੈ। ਜਰਸੀ ਨਸਲ ਚ ਪੈਂਦੀ ਹੈ ਵੱਛੀ ਦੋਸਤੋ, ਜਰਸੀ ਚ ਡੱਬ ਆ ਜਾਂਦੇ, ਇਹ ਗੱਲ ਧਿਆਨ ਚ ਲਿਆ ਦਿਆਂ। ਵਾਈਟ ਰੰਗ ਦੇ ਡੱਬ ਜ਼ਰੂਰ ਆ, ਪਰ ਸਟਰਕਚਰ ਪਿਓਰ ਜਰਸੀ ਵਾਲਾ। ਬਾਕੀ ਆ ਕੇ ਦੇਖੋ ਜੇ, ਸੋਹਣੀ ਵੱਛੀ, ਗੋਲ ਕੰਨ ਛੋਟਾ।
ਕੰਨ ਕੋਲ ਆਈ ਆ।
ਸੋ ਪਹਿਲੇ ਨੰਬਰ ਤੇ ਵੱਛੀ, ਇਹ ਬੱਚੇ ਹੀ ਆ ਦੋਸਤੋ, ਇਹਨਾਂ ਦੇ ਦੰਦ ਇਸ ਕਰਕੇ ਨਹੀਂ ਦੇਖਦੇ।
ਥਣ ਚਾਰ ਆ ਜੀ ਤੇ ਪੂਰੀ ਬਿੱਥੀ ਦਾ ਜੀ, ਤੇ ਥਣ ਵੀ ਪੂਰੇ ਉਂਗਲ ਵਾਂਗੂ ਵੀ ਲੰਮੇ ਆ।
ਠੀਕ ਹੈ, ਸਹੀ ਹੈ। ਸੋ ਜਿਹੜੇ ਅੱਗੇ ਵੱਛੀਆਂ ਆਉਣਗੀਆਂ, ਉਹਨਾਂ ਦੇ ਦੰਦ ਵੀਡੀਓ 'ਚ ਤੁਹਾਨੂੰ ਦਿਖਾਉਂਦੇ ਜਾਵਾਂਗੇ। ਸੋ ਅੱਗੇ ਇੱਕ ਹੋਰ ਵੱਛੀ ਦੇਖੋ, ਨਸਲ ਜਰਸੀ, ਸੋਹਣੀ ਸੰਭੀ ਵੀ ਹੈ ਦੋਸਤੋ, ਕੋਈ ਪੇਟ ਨਹੀਂ ਵਧਿਆ ਹੋਇਆ। ਤੁਸੀਂ ਦੇਖੋ ਪ੍ਰੋਪਰ ਜਿਵੇਂ ਦੁੱਧ ਤੇ ਫੀਡ ਦੇ ਨਾਲ ਪਲੀ ਵੀ ਹੁੰਦੀ ਹੈ। ਬਾਕੀ ਤੁਸੀਂ ਪਸੰਦ ਕਰੋਗੇ ਤਾਂ ਖਰੀਦਣੀ ਹੈ।
ਕੰਨ ਪੂਰਾ ਗੋਲ ਦੇਖੋ ਜੀ ਤੇ ਮੱਥਾ ਦੇਖ ਲਓ।
ਸਹੀ ਹੈ। ਸੋ ਸੋਹਣੀ ਵੱਛੀ ਜਰਸੀ ਬਰੀਡ ਦੀ, ਸੋਲਾਂ ਨਗ ਹੈ। ਇੰਨੀ ਇੰਨੀ ਤੋਰਾਂਗੇ, ਇੰਨੀ ਇੰਨੀ ਡਿਟੇਲ ਦੱਸਾਂਗੇ, ਬਾਕੀ ਤੁਸੀਂ ਫਾਈਨਲ ਕਰ ਲਓ, ਕਿਉਂਕਿ ਇਸ ਤਾਂ ਹਿੰਟ ਦੇਣੇ ਹੁੰਦੇ ਆ ਵੀ ਕਿਹੜੇ ਵੀਰ ਕੋਲ ਕਿੱਦਾਂ ਦੇ ਪਸ਼ੂ ਅਵੇਲੇਬਲ ਆ ਵਿਕਰੀ ਵਾਸਤੇ। ਇਹ ਵੀ ਵੱਛੀ ਤੁਸੀਂ ਦੇਖ ਸਕਦੇ ਹੋ। ਸੋ ਐਚ ਠੀਕ ਹੈ, ਇਹਦੀ ਡੀਵਰਮਿੰਗ ਹੋ ਗਈ ਹੈ।
ਇਹ ਡੀਵਾਰਮਿੰਗ ਕਰਤੀ।
ਥੋੜਾ ਪੇਟ ਵਧੇ ਤੋਂ ਲੱਗਦਾ ਵੀ ਜਿਵੇਂ ਡੀਵਰਮਿੰਗ ਹੋਣ ਵਾਲੀ ਸੀ ਤੇ ਬਾਈ ਨੇ ਕਰਤੀ ਹੈ। ਲੈ ਚੱਲ ਬਈ ਬੰਦ। ਇੱਕ ਹੋਰ ਵੱਛੀ ਇਹਦੇ ਅੱਗੇ ਤੁਸੀਂ ਐਚ ਐਫ ਨਸਲ ਦੀ ਦੇਖਿਓ।
ਇਹ ਬਾਈ ਤਿੰਨ ਬੱਚੀਆਂ ਫੁੱਲ ਰਿਕਾਰਡ ਆ ਜੀ, ਮਦਰ ਦਾ, ਫਾਦਰ ਦਾ।
ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ, ਤੇ ਆਪਣੇ ਕੋਲ ਫਾਰਮ ਦੀ ਵੀਡੀਓ ਦਿਖਾ ਦਾਂਗੇ।
ਠੀਕ ਹੈ, ਓਕੇ। ਸੋ ਤਿੰਨ ਵੱਛੀਆਂ ਦਾ ਬਾਈ ਕਹਿੰਦਾ ਵੀ ਪੂਰਾ ਹੀ ਰਿਕਾਰਡ ਹੈਗਾ, ਮਾਂ ਵਾਲੇ ਪੱਖ ਤੋਂ ਵੀ ਤੇ ਪਿਓ ਵਾਲੇ ਪੱਖ ਤੋਂ ਵੀ, ਤੇ ਜਿੱਥੋਂ ਖਰੀਦਣੀਆਂ ਉੱਥੋਂ ਦੀ ਵੀਡੀਓ ਵੀ ਹੈਗੀ ਹੈ। ਸੋ ਇਹ ਵੀ ਵੱਛੀ ਦਾ ਰੰਗ ਰੂਪ ਦੇਖਿਓ, ਬਹੁਤ ਸੋਹਣੀ ਹੈ। ਸੋ ਐਚ ਐਫ ਬਰੀਡ ਚ ਹੈ। ਸਾਈਲੇਜ ਮੱਕੀ ਦਾ ਜੇ ਪਾ ਲਿਆ ਤਾਂ ਵਧੀਆ ਮੌਕਾ ਹੈ ਵੀ ਵੱਛੀਆਂ ਸੰਭਾਲੋ, ਤੁਹਾਡੇ ਸਾਈਲੇਜ ਦਾ ਖਰਚਾ ਕੱਢ ਦੇਣੀਆਂ, ਕਿਉਂਕਿ ਕੱਲੇ ਸਾਈਲੇਜ ਨਾਲ ਵੀ ਜੇ ਪਾਲਦੇ ਰਹੋਗੇ ਤਾਂ ਵੀ ਦਸੰਬਰ ਤੱਕ ਜਾਂਦਾ ਜਾਂਦਾ ਏ ਆਈ ਹੋ ਜਾਣੀ ਹੈ। ਹਜੇ ਪੰਜ ਮਹੀਨੇ ਪਏ ਆ ਦਸੰਬਰ ਚ ਹੁਣ।
ਥਣ ਚਾਰ ਹੀ ਹੈ ਜੀ।
ਠੀਕ ਹੈ ਬਾਈ।
ਹਾਂਜੀ,
ਸੋ ਉਹਨਾਂ ਪੰਜ ਮਹੀਨਿਆਂ ਦੇ ਵਿੱਚ ਇਹਨਾਂ ਨੇ ਗੱਭਣ ਹੋ ਜਾਣਾ ਹੈ, ਭਾਵੇਂ ਤੁਸੀਂ ਛੋਟੇ ਬੱਚੇ ਖਰੀਦ ਲਿਓ ਤੇ ਭਾਵੇਂ ਵੱਡਿਆਂ ਚੋਂ ਕੋਈ ਤੁਹਾਨੂੰ ਪਸ਼ੂ ਪਸੰਦ ਆਉਂਦਾ ਤਾਂ। ਤੇ ਜਿਹੜੇ ਦਸੰਬਰ ਜਨਵਰੀ ਚ ਗੱਭਣ ਹੁੰਦੇ ਉਹ ਰੁੱਤ ਚ ਸੂੰਦੇ ਆ, ਉੱਥੇ ਵੀ ਫਾਇਦਾ ਹੋ ਜਾਂਦਾ। ਸੋ ਵੱਛੀ ਇੱਕ ਹੋਰ ਦੇਖੋ ਤੁਸੀਂ ਦੋਸਤੋ ਇਦੋਂ ਅੱਗੇ, ਇਹਦਾ ਵੀ ਸੋਹਣਾ ਸਟਰਕਚਰ ਹੈ, ਸੋਹਣਾ ਰੰਗ ਰੂਪ ਹੈ। ਬੰਦ ਬਈ। ਇੱਕ ਹੋਰ ਵੱਛੀ ਇਦੋਂ ਬਾਅਦ ਚ ਬਾਈ ਕੱਢੂਗਾ ਇੱਥੋਂ ਬਾਹਰਲੇ ਪਾਸੇ ਨੂੰ। ਸੱਤ ਨਾਗ ਆ ਦੋਸਤੋ ਜਿਹੜੇ ਛੋਟੀ ਉਮਰ ਦੇ ਬੱਚੇ ਆ, ਸੱਤੇ ਤੁਹਾਨੂੰ ਦਿਖਾਉਂਦੇ ਜਾਵਾਂਗੇ। ਦੇਖ ਸਕਦੇ ਹੋ ਇਹ ਵੀ ਤੁਸੀਂ ਵੱਛੀ, ਸੋਹਣਾ ਢਾਂਚਾ ਇਹਦਾ ਵੀ, ਲੰਬੇ ਕੱਦ ਕਾਠ ਚ ਜਿਹੜੀ ਇਹ ਵੈੜ ਤਿਆਰ ਹੋਣੀ ਹੈ। ਸਟਰਕਚਰ ਵੀ ਇਹਦਾ ਸੋਹਣਾ ਹੈ। ਲੈ ਚੱਲ ਬਈ। ਇਹਦਾ ਵੀ ਕੱਦ ਕਾਠ ਵੱਛੀ ਦਾ ਜਿਹੜਾ ਉਹ ਚੰਗਾ ਦਿਸਦਾ ਉਮਰ ਦੇ ਹਿਸਾਬ ਤੇ ਹੈ। ਹਜੇ ਬੱਚਾ ਹੀ ਦੋਸਤੋ, ਇਹਦੇ ਫੇਸ ਤੋਂ ਪਤਾ ਲੱਗਦਾ ਹੈ, ਤੁਸੀਂ ਚਿਹਰੇ ਤੋਂ ਦੇਖ ਸਕਦੇ ਹੋ। ਬਾਕੀ ਸਰੀਰ ਦੀ ਬਣਤਰ ਵੀ ਦੱਸਦੀ ਹੁੰਦੀ ਹੈ ਜਿਹੜਾ ਛੋਟੀ ਉਮਰ ਦੇ ਨਗ ਹੁੰਦੇ ਆ।
ਇਹ ਤੋਂ ਬਾਅਦ ਚ ਇੱਕ ਵੱਖਰੇ ਜਿਹੇ ਰੰਗ ਦੀ ਵੈੜ ਬਾਈ ਖੋਲੂਗਾ ਤੇ ਇਹਦੀ ਵੀ ਡਿਟੇਲ ਦੱਸਾਂਗੇ। ਨਿਰਮਲ, ਇਹਨਾਂ ਦੇ ਤਾਂ ਦੰਦ ਦਿਖਾਉਂਦੇ ਜਾਵਾਂਗੇ।
ਅਸੀਂ ਦੰਦ ਦਿਖਾਵਾਂਗੇ ਸਾਰਿਆਂ ਦੇ।
ਠੀਕ ਹੈ, ਠੀਕ ਹੈ,
ਐਰ ਸ਼ਹਿਰ ਆ ਬਾਈ ਜੀ, ਤੇ ਕੋਈ ਇਹਨੂੰ ਐਚ ਐਫ ਸਮਝ ਲੇ ਤੇ ਕੋਈ ਜੈਸੇ ਜਰਸੀ ਸਮਝ ਲੇ।
ਸਹੀ ਹੈ।
ਹਾਂਜੀ,
ਸੋ ਦੋਸਤੋ, ਨਸਲ ਤੁਸੀਂ ਦੇਖ ਲਓ ਤੁਹਾਨੂੰ ਕਿਹੜੀ ਲੱਗਦੀ ਹੈ, ਪਰ ਰੰਗ ਐਰ ਸ਼ਹਿਰ ਨਸਲ ਵਾਲਾ।
ਇਹਨੂੰ ਪਿਓਰ ਕਹਿੰਦੇ ਨਸਲ ਉਹ ਆਈ
ਸਹੀ ਹੈ। ਖੀਰੀ ਵੱਛੀ ਦੋਸਤੋ, ਬਹੁਤ ਸੋਹਣਾ ਢਾਂਚਾ ਇਹਦਾ, ਰੰਗ ਵੀ ਸੋਹਣਾ ਦੋਸਤੋ ਇਹਦਾ। ਸੋ ਰੰਗ ਦੇਖ ਸਕਦੇ ਹੋ ਤੁਸੀਂ, ਢਾਂਚਾ ਦੇਖ ਸਕਦੇ ਹੋ। ਸੋ ਇਹ ਵੱਖਰੇ ਜਿਹੇ ਰੰਗ ਦੀ ਵੈੜ, ਨਸਲ ਜਿਹੜੀ ਮਰਜ਼ੀ ਤੁਸੀਂ ਸਮਝ ਲਓ ਜੇ। ਇਹ ਤੋਂ ਬਾਅਦ ਚ ਐਚ ਐਫ ਪੂਰੀ ਸੰਭੀ ਹੋਈ ਵੱਛੀ ਹੈ।
ਬਈ, ਰਿਕਾਰਡ ਵੀ ਫੁੱਲ।
ਠੀਕ ਹੈ, ਇਹਦਾ ਰਿਕਾਰਡ ਬਾਈ ਕਹਿੰਦਾ ਪੂਰਾ ਹੈਗਾ ਆਪਣੇ ਕੋਲ, ਦੰਦੋਂ ਖੀਰੀ ਹੈ। ਠੀਕ ਹੈ,
ਓਕੇ,
ਦੇਖ ਸਕਦੇ ਹੋ ਇਹਦਾ ਢਾਂਚਾ ਬਹੁਤ ਸੋਹਣਾ ਸਟਰਕਚਰ ਹੈ ਦੋਸਤੋ ਇਹਦਾ ਵੀ।
ਥਣ ਚਾਰ ਜੇ ਗੁਲਾਬੀ।
ਓਕੇ, ਸੋ ਬਾਕੀ ਜਦੋਂ ਮਰਜ਼ੀ ਗੱਭਣ ਕਰਾ ਲਿਓ, ਭਾਵੇਂ ਮਹੀਨੇ ਨੂੰ ਕਰਵਾ ਲਿਓ, ਪਰ ਦਸੰਬਰ ਜਨਵਰੀ ਚ ਕਰਾਉਂਗੇ ਤਾਂ ਰੁੱਤ ਚ ਸੂਊਗੀ, ਤੇ ਜਦੋਂ ਰੁੱਤ ਚ ਪਸ਼ੂ ਸੂੰਦਾ ਉਦੋਂ ਕੀਮਤ ਮੂੰਹ ਮੰਗਵੀਂ ਮਿਲ ਜਾਂਦੀ ਹੈ, ਕਿਉਂਕਿ ਉਦੋਂ ਗਾਹਕ ਜ਼ਿਆਦਾ ਹੁੰਦਾ। ਇੱਕ ਹੋਰ ਵੱਛੀ ਇਹ ਤੋਂ ਬਾਅਦ ਚ ਬਾਈ ਖੋਲ ਲਿਆ, ਇਹਦਾ ਵੀ ਸਟਰਕਚਰ ਬਹੁਤ ਸੋਹਣਾ। ਦੰਦ ਆਪਾਂ ਇਹਦੇ ਪਹਿਲਾਂ ਦੇਖ ਲੈਂਦੇ ਹਾਂ ਵੀਡੀਓ ਦੇ ਵਿੱਚ, ਹਜੇ ਕਨਫਰਮ ਖੀਰੀ ਹੈ। ਸੋਹਣਾ ਰੰਗ ਹੈ ਦੋਸਤੋ ਤੇ ਪਤਲੀ ਚਮੜੀ ਦੀ ਹੈ, ਉੱਤੋਂ ਢਾਂਚਾ ਚੌੜਾ ਹੈ ਇਹਦਾ। ਦੇਖੋ ਇਹਦਾ ਸਟਰਕਚਰ ਦੇਖ ਸਕਦੇ ਹੋ ਦੋਸਤੋ ਤੁਸੀਂ, ਇਹਦੀ ਬਨਾਵਟ ਬਹੁਤ ਸੋਹਣੀ ਹੈ। ਇਹਦੇ ਦੋ ਸ਼ਾਖਾਂ ਨਰਮਲ ਬਰੀਕ ਬਰੀਕ ਹੈਗੀਆਂ।
ਹਾਂਜੀ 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 ਉਹ ਰਬੜ ਲਾਵਾਂਗੇ ਜੀ।
ਠੀਕ ਹੈ,
ਤੇ ਕੱਲ ਆਈਆਂ ਸੀਗੀਆਂ ਜੀ, ਫਿਰ ਦੇਖਿਓ ਫਿਰ ਕਈ ਵਾਰੀ ਮੁੜ ਕੇ ਫਿਰ ਡੰਗਰ ਪੱਠੇ ਪੱਠੇ ਛੱਡ ਜਾਂਦੇ, ਉਹ ਆਪਾਂ ਰਬੜ ਲਾ ਕੇ ਦੇਵਾਂਗੇ ਜੀ।
ਓਕੇ, ਸਹੀ ਹੈ, ਓਕੇ। ਸੋ ਦੋਸਤੋ, ਦੁੱਧ ਵਾਲੇ ਥਣ, ਜਿਹੜੇ ਥਣਾਂ ਤੇ ਇਹ ਕਰਮ ਵਾਲੀ ਨੇ ਦੁੱਧ ਦੇਣਾ ਹੈ, ਉਹ ਲਗਭਗ ਇੰਚ ਇੰਚ ਦੇ ਹੈ, ਮਤਲਬ ਸੋਹਣੇ ਸਾਈਜ਼ ਦੇ ਵਿੱਚ ਹੈ। ਜਿਹੜੀ ਆਪਾਂ ਸ਼ਾਖ ਦੀ ਗੱਲ ਕਰਦੇ ਹਾਂ ਉਹ ਸਿਰਫ ਨਿਸ਼ਾਨ ਹੁੰਦਾ, ਉਹ ਜ਼ਰੂਰ ਇਹਦੇ ਹੈਗੇ ਆ ਦੋ ਨਿਸ਼ਾਨ ਜਿਹੜੇ। ਉਹ ਤੋਂ ਬਾਅਦ ਚ ਇੱਕ ਹੋਰ ਵੱਛੀ ਬਾਈ ਖੋਲੂਗਾ।
ਲਓ ਬਈ, ਅਲਾ ਕਹਿੰਦਾ ਡੈਨਮਾਰਕ ਦੀ, ਤੇ ਆਪਾਂ ਸਾਰਾ ਰਿਕਾਰਡ ਦੇਣਾ ਦੋਨੇ ਬੱਚੀਆਂ।
ਹੂੰ,
ਇਹਦੇ ਸੀਮਨ ਲੱਗਿਆ ਬਾਈ, ਉਹਦੇ ਤੇ ਜਿਹੜੀ ਇੱਕ ਨਾਲ ਬੱਚੀ ਖੜੀ ਤੇ ਕਿਹੜੇ ਤੇ ਬੱਚੀ ਪਿਓਰ ਖੀਰੀ ਦੇ।
ਠੀਕ ਹੈ, ਠੀਕ ਹੈ। ਸੋ ਰਿਕਾਰਡ ਬਾਈ ਕਹਿੰਦਾ ਵੀ ਸਾਰਾ ਦੇ ਦਿਆਂਗੇ, ਕਨਫਰਮ ਖੀਰੀ ਹੈ, ਡੈਨਮਾਰਕ ਦੇ ਕਿਸੇ ਬੁੱਲ ਦੀ ਹੈ।
ਦੇਖੋ
ਨਰਮਲ ਇਹ ਚ ਇੱਕ ਪਾਸੇ ਤਾਂ ਨਹੀਂ ਹਜੇ?
ਨਹੀਂ ਚੈੱਕ ਪਾਸ ਨਹੀਂ ਬਈ, ਆਪਾਂ ਅੱਗੇ ਤੁਹਾਨੂੰ ਦੇਖੋ ਤੁਹਾਡੇ ਪਿੰਡ ਦਿੱਤੀਆਂ ਸੀ ਵੱਛੀਆਂ ਜੀ, ਇੱਕ ਵੱਛੀ ਗੱਭਣ ਨਿਕਲੀ, ਇੱਕ ਫੇਰ, ਤੇ ਇੱਕ ਆ ਬਾਈ ਆਪਾਂ ਨੰਬਰ ਦੇ ਦਾਂਗੇ, ਉੱਥੇ ਵੱਛੀ ਆਪਾਂ ਦਿੱਤੀ ਸੀ ਕਈ ਦਿਨ ਹੋ ਗਏ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ।
ਇੱਕ ਉਹ ਕੱਲ ਫੋਨ ਆਇਆ ਪਰਸੋਂ ਬਾਈ ਦਾ ਤੇ ਗੱਭਣ ਚੈੱਕ ਪਾਸ ਹੋ ਗਈ।
ਸੋ ਦੋਸਤੋ ਵੈਸੇ ਇਹ ਕਨਫਰਮ ਚ ਨਹੀਂ ਹਜੇ।
ਆਪਾਂ ਟੀਕੇ ਭਰੇ ਵੀ, ਆਪਾਂ ਕੋਈ ਗੱਭਣ ਕਰਕੇ ਨਹੀਂ ਦੇਣੀ ਕਿਸੇ।
ਠੀਕ ਹੈ, ਸੋ ਏ ਆਈ ਹੋਈ ਵੀ ਹੈ, ਖਾਲੀ ਸਮਝ ਕੇ ਖਰੀਦ ਲਿਓ ਤੇ ਵੇਟ ਕਰ ਲਿਓ, ਜੇ ਹੋ ਸਕਦਾ ਤੁਹਾਡੇ ਕਰਮਾਂ ਨੂੰ ਇਹ ਕਰਮਾਂ ਵਾਲੀ ਗੱਭਣ ਹੀ ਨਿਕਲ ਆਵੇ। ਲੈ ਚੱਲ ਬਾਈ। ਸੋ ਏ ਆਈ ਹੋਈ ਵੀ ਹੈ ਪਰ ਹਜੇ ਕਨਫਰਮ ਚ ਨਹੀਂ ਹੈ, ਉਹਦੇ ਕਰਕੇ ਇਹਨੂੰ ਗੱਭਣ ਨਹੀਂ ਬੋਲਾਂਗੇ, ਪਰ ਵੇਟ ਜ਼ਰੂਰ ਕਰਿਓ, ਇੱਕ ਵਾਰ ਦੇਖ ਲਿਓ, ਕਿਉਂਕਿ ਪਹਿਲਾਂ ਮੇਰੇ ਪਿੰਡ ਵੀ ਵੱਛੀ ਜਿਵੇਂ ਬਾਈ ਨੇ ਦੱਸਿਆ ਇੱਕ ਗਈ ਸੀਗੀ ਬਾਈ ਕੋਲੋਂ, ਸਿਰਫ ਬਾਰਾਂ ਹਜ਼ਾਰ ਦੀ ਵੱਛੀ ਸੀ ਉਹ, ਤੇ ਉਹ ਉਸੇ ਟੀਕੇ ਤੇ ਰਹਿ ਵੀ ਗਈ ਤੇ ਉਹ ਕਰਮ ਵਾਲੀ ਇਸ ਟਾਈਮ ਦੁੱਧ ਤੇ ਵੀ ਆ ਗਈ ਹੈ। ਤੋਰ ਦੇ ਬਾਈ। ਸੋ ਇਹ ਵੀ ਬਹੁਤ ਸੋਹਣੇ ਢਾਂਚੇ ਦੀ ਵਹਿੜ ਆ ਦੋਸਤੋ। ਰੰਗ ਇਹਦਾ ਕਾਲਾ ਤੇ ਚਿੱਟਾ ਉਹ ਤੁਸੀਂ ਦੇਖ ਸਕਦੇ ਹੋ, ਦੂਜਿਆਂ ਨਾਲੋਂ ਥੋੜਾ ਕਾਲਾ ਵੱਧ ਦਾ ਰੰਗ, ਪਰ ਢਾਂਚਾ ਬਹੁਤ ਸੋਹਣਾ, ਪੂਰੀ ਸੰਭੀ ਵੀ ਵੱਛੀ ਹੈ। ਸਟਰਕਚਰ ਦੇਖ ਸਕਦੇ ਹੋ, ਚਾਰ ਹੀ ਥਣ ਆ ਦੋਸਤੋ।
ਥਾਂ ਚਾਰ ਹੀ
ਇਹ ਤੋਂ ਬਾਅਦ ਚ ਇੱਕ ਹੋਰ ਵੱਛੀ, ਇਹਦੀ ਵੀ ਏ ਆਈ ਬਾਈ ਕਹਿੰਦਾ ਹੋਈ ਵੀ ਹੈ, ਪਰ ਹਜੇ ਇਹ ਵੀ ਕਨਫਰਮ ਚ ਨਹੀਂ, ਪਰ ਜੇ ਇਹਨੂੰ ਥੱਲੋਂ ਦੇਖਣਾ ਹੋਵੇ ਤਾਂ ਭਾਵੇਂ ਇਹਨੂੰ ਗੱਭਣ ਕਹਿ ਦਿਓ, ਇਦਾਂ ਦੀ ਲੇਵਟੀ ਬਣਾਈ ਬੈਠੀ ਹੈ।
ਬਾਈ ਜਗਜੀਤ। ਅਗਲਾ ਕਹਿੰਦਾ ਜੀ ਪੈਂਤੀ ਕਿਲੋ ਵੱਛੀ ਦੁੱਧ ਨਾ ਦਿੱਤਾ ਤੇ ਆਪਾਂ ਵਪਾਰ ਕਰਨਾ ਛੱਡ ਦਾਂਗੇ।
ਠੀਕ ਹੈ।
ਹਾਂਜੀ, ਰਿਕਾਰਡ ਫੁੱਲ, ਮਦਰ ਦਾ ਕਿੰਨਾ ਰਿਕਾਰਡ ਸੀ ਪਹਿਲੇ ਸੂਏ ਦਾ, ਫਾਦਰ ਦਾ ਕੀ ਹੈ, ਸੀਮਨ ਕਿਹੜਾ ਲੱਗਿਆ ਤੇ ਕਿਹੜੇ ਸੀਮਨ ਦੀ ਹੈ, ਸਾਰਾ ਰਿਕਾਰਡ ਦੇ ਦਾਂਗੇ।
ਸੋ ਦੋਸਤੋ ਹੂੰ ਠੀਕ, ਓਕੇ। ਸੋ ਦੋਸਤੋ ਇਹ ਤੋਂ ਦੇਖੋ ਥੱਲੋਂ ਤੁਸੀਂ ਮਾੜਾ ਜਿਹਾ ਵੱਛੀ ਨੂੰ, ਤੁਹਾਨੂੰ ਇਦਾਂ ਲੱਗੂਗੀ ਵੀ ਜਿਵੇਂ ਗੱਭਣ ਕਨਫਰਮ ਹੋ ਗਈ ਹੁੰਦੀ ਹੈ, ਪਰ
ਲਓ ਬਾਈ ਫੇਸ ਵੇਖ ਲਓ ਤੇ ਐਂ ਦਾ ਲੱਗੂ ਦੋਂਦੀ ਚੌਕੀ ਵੱਛੀ ਹੋਈ, ਆਪਾਂ ਦੰਦ ਤਾਂ ਪਟਾਂਗੇ ਵਿੱਚ।
ਸਹੀ। ਸੋ ਫੁੱਲ ਸੰਭੀ ਹੋਈ ਵੱਛੀ, ਨਗੀਨਾ ਹੀ ਹੈ, ਐਚ ਐਫ ਨਸਲ ਦਾ। ਦੰਦ ਦੇਖ ਲਈਏ ਆਪਾਂ ਇੱਕ ਵਾਰ ਇਹਦੇ, ਕਨਫਰਮ ਹੈ, ਖੀਰੀ ਹੈ। ਠੀਕ ਹੈ ਬਾਈ,
ਹੁਣ ਫੇਸ ਦਿਖਾ ਦੇ
ਫੇਸ ਫੇਰ ਦੇਖ ਲਓ ਦੋਸਤੋ, ਖੀਰੀ ਵੱਛੀ ਕਨਫਰਮ ਤੇ ਬਹੁਤ ਸੋਹਣਾ ਢਾਂਚਾ। ਇੱਕ ਕਰਮ ਵਾਲੀ ਗਾਂ ਬਣੀ ਵੀ ਐ ਇਸ ਟਾਈਮ, ਏ ਆਈ ਹੋਈ ਵੀ ਹੈ, ਹਜੇ ਕਨਫਰਮ ਚ ਨਹੀਂ, ਪਰ ਵੈਸੇ ਆ ਕੇ ਵੇਖੋਗੇ, ਕੋਲ ਖੜੋਗੇ ਤਾਂ ਹਵਾਨਾ ਇੰਨਾ ਕੁ ਬਣਾਈ ਬੈਠੀ ਹੈ, ਦੇਖਣ ਤੋਂ ਇਦਾਂ ਲੱਗਦਾ ਹੈ ਗੱਦੀ ਜੀ ਪੱਟੀ ਵੀ ਹੈ ਵੀ ਜਿਵੇਂ ਗੱਭਣ ਹੁੰਦੀ ਹੈ, ਪਰ ਇਹ ਇਹਦੀ ਸੰਭਾਲ ਕਰਕੇ ਜਾਂ ਇਹਦੀ ਬਰੀਡ ਕਰਕੇ ਹੈ, ਕੋਈ ਬਹੁਤਾ ਹਵਾਨਾ ਉਵੇਂ ਨਹੀਂ ਹੈ, ਮਤਲਬ ਉਹ ਸ਼ੋਅ ਕਰਦੀ ਹੈ ਵੀ ਇਹ ਬਹੁਤ ਸੋਹਣੀ ਲੇਵਟੀ ਜਿਹੜੀ ਉਹ ਬਣਾਊਗੀ।
ਨਾਲ ਤਾਂ
ਸੋ ਇਹ ਤੁਸੀਂ ਵੱਛੀ ਦੇਖ ਸਕਦੇ ਹੋ, ਜਿਹਨੂੰ ਪਸੰਦ ਆਵੇ ਦੋਸਤੋ, ਦੰਦੋਂ ਖੀਰੀ ਡਾਇਮੰਡ ਪੀਸ ਹੈ।
ਹਾਈਟ ਵੇਟ ਫੁੱਲ ਜੀ।
ਠੀਕ ਹੈ ਬਾਈ, ਫੁੱਲ ਸੰਭੀ ਵੀ ਤੇ ਪੂਰਾ ਰਿਕਾਰਡ ਇਹਦਾ ਬਾਈ ਕਹਿੰਦਾ ਮਿਲ ਜੂਗਾ ਆਪਾਂ ਨੂੰ। ਇਹਦੇ ਪਿਓ ਦੇ ਬਾਰੇ ਵੀ ਜਾਣਕਾਰੀ ਮਿਲ ਜਾਣੀ, ਕਿਹੜੇ ਸਾਹਨ ਦੀ ਹੈ, ਕਿਹੜੇ ਬੁੱਲ ਦੀ ਆਪ, ਤੇ ਅੱਗੇ ਇਹਦੇ ਸੀਮਨ ਕਿਹੜੇ ਬੁੱਲ ਦਾ ਲੱਗਾ ਉਹ ਵੀ ਡਿਟੇਲ ਮਿਲ ਜਾਣੀ ਹੈ। ਟੌਪ ਦੀ ਬਰੀਡ ਤੇ ਟੌਪ ਦਾ ਹੀ ਇਹ ਬੱਚਾ। ਇਸੇ ਤਰ੍ਹਾਂ ਹੀ ਇੱਕ ਜਰਸੀ ਵੱਛੀ ਹੈ ਬਾਈ ਕੋਲ, ਇਹ ਵੀ ਫੁੱਲ ਸੰਭੀ ਵੀ ਪੂਰੀ ਪਿਓਰ ਬਰੀਡ ਜਰਸੀ ਨਸਲ ਤੁਸੀਂ ਦੇਖ ਸਕਦੇ ਹੋ। ਜਿਹਨੇ ਐਚ ਐਫ ਤੇ ਜਰਸੀ ਤੇ ਕੰਮ ਕਰਨਾ ਤੇ ਦੋਨੇ ਨਗ ਇਕੱਠੇ ਹੀ ਖਰੀਦ ਲਿਓ, ਭਾਵੇਂ ਦੋਨੇ ਟੌਪ ਦੀਆਂ ਵੱਛੀਆਂ ਹੀ ਹੋ ਜਾਣਗੀਆਂ। ਇਹ ਵੀ ਖੀਰੀ ਕਨਫਰਮ ਹੈ।
ਦੋਨੇ ਨਸਲਾਂ ਦਾ ਸ਼ੌਂਕ ਪੂਰਾ ਹੋ ਜਾਊਗਾ। ਕੱਦ ਤਾਂ ਜਰਸੀ ਦਾ ਐਚ ਐਫ ਨਾਲੋਂ ਛੋਟਾ ਹੀ ਰਹਿਣਾ ਹੁੰਦਾ, ਪਰ ਉੱਨੀ ਇੱਕੀ ਫਰਕ ਮੰਨਾਂਗੇ ਢਾਂਚੇ ਦਾ। ਇੰਨੀ ਕੁ ਇਹ ਜਰਸੀ ਨਸਲ ਦੇ ਵਿੱਚ ਇੰਨੀ ਕੁ ਸੰਭੀ ਵੀ ਵੱਛੀ ਹੈ ਤੇ ਦੂਜੀ ਤੁਸੀਂ ਐਚ ਐਫ 'ਚ ਦੇਖ ਲਈ ਹੈ। ਸੋ ਇਹਦੀ ਵੀ ਤੁਸੀਂ ਬਣਾਵਟ ਦੇਖ ਸਕਦੇ ਹੋ ਦੋਸਤੋ, ਪਿਓਰ ਜਰਸੀ ਖੀਰੀ ਵੱਛੀ ਲਿਆ ਬਾਈ।
ਕੰਨ ਗੋਲ ਜੀ ਤੇ ਮੱਥਾ ਦੇਖ ਲਓ।
ਹਾਂ ਬਾਈ, ਉਹ ਪਿਓਰ ਆ ਦੋਸਤੋ, ਦਿਸਦੀ ਹੈ ਦੂਰੋਂ। ਜਿਹਨੂੰ ਪਸੰਦ ਆਵੇ ਤਾਂ ਕਰਿਓ ਸੰਪਰਕ ਬਾਈ ਨਾਲ। ਇਹ ਵੀ ਚੰਗੀ ਸੰਭੀ ਹੋਈ ਹੈ ਐਚ ਐਫ ਵਾਂਗੂ ਹੀ। ਫਿਰ ਤੋਂ ਅੱਗੇ ਦੋ ਜਰਸੀ ਹੋਰ ਇਸ ਸਾਈਡ ਤੇ, ਤੇ ਫਿਰ ਤੁਹਾਨੂੰ ਗੱਭਣ ਜਰਸੀ ਦਿਖਾਵਾਂਗੇ। ਮੈਡਮ ਬਾਈ ਦਿਖਾ ਦਈਏ ਇਹਦੇ ਵੀ ਦੰਦ।
ਖੀਰੀ, ਹਾਂਜੀ ਖੀਰੀ।
ਠੀਕ ਹੈ, ਸੋ ਦੰਦ ਦੇਖ ਲਓ,
ਆ ਲਓ ਜੀ, ਸੱਟ ਹੀ ਜਾਣਾ ਹੈ।
ਇੱਕ ਦੰਦ ਸਿੱਟਿਆ ਹੋਇਆ।
ਹਾਂਜੀ ਹਾਂਜੀ, ਇੱਥੇ ਕਿ ਸਿੱਟਾ ਹੀ ਫਿਰ ਆਪਣੇ।
ਸੋ ਇੱਕ ਦੰਦ, ਅੱਛਾ ਠੀਕ।
ਹਾਂ ਉੱਥੋਂ।
ਸੋ ਖੀਰੀ ਬਾਈ ਕਹਿੰਦਾ ਖਰੀਦੀ ਸੀ ਤੇ ਇੱਕ ਦੰਦ ਦੇ ਸੈੱਟ ਕੀ ਹੈ। ਸੋ ਬਾਕੀ ਦੰਦ ਜੋ ਨਾਲ ਦਾ ਖੜਾ ਹੀ ਹੈ, ਉਹ ਹਜੇ ਸਿੱਟਿਆ ਨਹੀਂਗਾ। ਸੋ ਵੱਛੀ ਤੁਸੀਂ ਦੇਖ ਸਕਦੇ ਹੋ, ਢਾਂਚਾ ਦੇਖ ਲਓ, ਤੋਰ ਦੇ ਪਏ ਅੱਗੇ ਨੂੰ। ਜਰਸੀ ਨਸਲ ਚ ਹੈ, ਥੋੜੀ ਜਿਹੀ ਸੰਭਾਲ ਦੇ ਨਾਲ ਇਹ ਆਈ ਹੋ ਜਾਣੀ ਹੈ। ਹੈ ਨਸਲ ਪਿਓਰ ਜਰਸੀ। ਲਿਆ। ਸੋ ਲਾਸਟ ਉੱਤੇ ਇੱਕ ਹੋਰ ਜਰਸੀ ਵੱਛੀ ਹੈ, ਫਿਰ ਦੋ ਗੱਭਣ ਜਰਸੀ ਦਿਖਾਉਂਗਾ। ਦੰਦ ਪਹਿਲਾਂ ਦੇਖਾਂਗੇ। ਖੀਰੀ ਕਨਫਰਮ ਹੈ, ਬਸ ਠੀਕ ਹੈ ਬਈ। ਜਿਹੜੀ ਨੂੰ ਮੈਂ ਖੀਰੀ ਬੋਲ ਦਿੰਦਾ, ਜਿਵੇਂ ਹੁਣ ਇਹ ਵੱਛੀ ਦੇ ਦੰਦ ਹੋ ਸਕਦਾ ਵੀਡੀਓ 'ਚੋਂ ਤੁਹਾਡੇ ਤੋਂ ਚੰਗੀ ਤਰ੍ਹਾਂ ਜੱਜਮੈਂਟ ਨਾ ਹੋਈ ਹੋਵੇ, ਕਿਉਂਕਿ ਪਸ਼ੂ ਕਈ ਵਾਰ ਪੂਰੇ ਵਧੀਆ ਤਰੀਕੇ ਨਾਲ ਦੰਦ ਦਿਖਾਉਂਦਾ ਨਹੀਂ, ਤਾਂ ਉਹ ਜੇ ਮੈਂ ਖੀਰੀ ਬੋਲੂੰਗਾ ਤਾਂ ਉਹਦਾ ਮੈਂ ਵੀ ਜ਼ਿੰਮੇਵਾਰ ਹਾਂ ਇਸ ਚੀਜ਼ ਦਾ, ਕਿਉਂਕਿ ਮੈਂ ਸਾਹਮਣੇ ਦੇਖ ਕੇ ਫੇਰ ਹੀ ਉਹਨੂੰ ਖੀਰੀ ਬੋਲਦਾ। ਬਾਕੀ ਤੁਸੀਂ ਤਸੱਲੀ ਕਰ ਸਕਦੇ ਹੋ, ਫੇਰ ਵੀ ਤੁਹਾਡਾ ਹੱਕ ਹੁੰਦਾ, ਪਰ ਜਿੰਨਾ ਕੁ ਕਰ ਸਕਦੇ ਹੋ ਉਨਾ ਕੁ ਜ਼ਰੂਰ ਕਰਨ ਦੀ ਕੋਸ਼ਿਸ਼ ਰਹਿੰਦੀ ਹੈ। ਸੋਹਣਾ ਢਾਂਚਾ ਇਹਦਾ ਵੀ ਦੋਸਤੋ, ਤੇ ਨਸਲ ਜਰਸੀ ਹੈ। ਇਹ ਵੱਛੀਆਂ ਜਿਹੜੀਆਂ ਚੌਦਾਂ ਤੁਹਾਨੂੰ ਮੇਰੇ ਖਿਆਲ ਚ ਮੈਂ ਦਿਖਾ ਦਿੱਤੀਆਂ ਹੋਣਗੀਆਂ, ਤੇ ਦੋ ਹੋਰ ਦਿਖਾਉਣੀਆਂ, ਕਿਉਂਕਿ ਟੋਟਲ ਨਾਗ ਸੋਲਾਂ ਸੀ ਇਸ ਵੀਡੀਓ ਦੇ ਵਿੱਚ। ਦੋ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਦੋਨੇ ਹੀ ਜਰਸੀ ਹੈ, ਦੋਨੇ ਹੀ ਗੱਭਣ ਕਨਫਰਮ ਹੈ। ਮੈਂ ਬਾਈ ਦੋਨੇ ਹੀ ਗੱਭਣ ਹੈ ਇਹ?
ਹਾਂਜੀ, ਐਵੇਂ ਹੀ ਹੋਣਾ ਬਾਈ ਜੀ। ਬੜੇ ਪੱਠੇ ਪੁੱਠੇ ਘਰ ਚੱਕੇ ਬੱਚਿਆਂ ਨੇ, ਸਾਰੀਆਂ ਹੀ ਆ ਗੱਡੀ ਚੋਂ।
ਅੱਛਾ ਠੀਕ ਠੀਕ ਹੈ। ਸੋ ਇਹ ਹੋਣੀ ਹੈ ਇੰਨੇ ਤੇ ਹਜੇ।
ਇਹ ਚੈੱਕ ਬਾਈ ਮੇਰੀਆਂ ਮੈਂ ਕਰਵਾ ਲਈਆਂ ਹੁਣੇ, ਨੱਬੇ ਮਿੰਟ ਫੇਰ ਪਾਈ ਆ ਬਾਈ ਨੇ, ਕਹਿੰਦਾ ਬਿਆਨਾਂ ਕਰਿਆ ਸੀਗਾ ਜੀ, ਗੱਡੀ ਖੜੀ ਖੜੀ ਦਾ ਆਪਾਂ।
ਠੀਕ ਹੈ ਠੀਕ ਹੈ, ਓਕੇ ਠੀਕ ਹੈ। ਸੋ ਦੋਸਤੋ ਬਾਈ ਨੇ ਚੈੱਕ ਕਰਵਾ ਲਈਆਂ।
ਦੋਸਤੋ, ਇਹਨੇ ਇੱਕ ਦੰਦ ਤੋੜ ਲਿਆ, ਮਤਲਬ ਇੱਕ ਦੰਦ ਦਾ ਜਿਹੜਾ ਉਹ ਇਹਨੇ ਸਿੱਟਤਾ ਦੋਂਦੀਆਂ ਹੋਣ ਦੇ ਵਿੱਚ, ਤੇ ਦੂਜਾ ਹਜੇ ਉਵੇਂ ਖੜਾ। ਸਿਰਫ ਮਤਲਬ ਇੱਕ ਦੰਦ ਹੀ ਤੋੜਿਆ ਤੇ ਇਹਨੂੰ ਤੁਸੀਂ ਦੋਂਦੀ ਮੰਨ ਸਕਦੇ ਹੋ, ਪਰ ਹਜੇ ਇਹ ਕੱਚੀਆਂ ਖੀਰੀਆਂ ਜਾਂ ਜਿਹੜਾ ਖੀਰੀਆਂ ਦੋਂਦੀਆਂ ਜਿਹਨੂੰ ਆਪਾਂ ਕਹਿ ਦਿੰਦੇ ਉਦਾਂ ਦੀ ਕੈਟਾਗਰੀ ਚ ਆਉਂਦੀ ਹੈ। ਨਿਰਮਲ, ਕਿੰਨੇ ਚਿਰ ਦੀ ਗੱਭਣ ਹੋਊਗੀ?
ਇਹ ਚਾਰ ਮਹੀਨੇ ਹੋਏ।
ਠੀਕ ਹੈ, ਚਾਰ ਮਹੀਨਿਆਂ ਦੀ ਚੈੱਕ ਪਾਸ ਹੈ।
ਆਪਾਂ ਚੈੱਕ ਕਰਵਾ ਲਈ, ਕੋਈ ਵੀ ਡਾਕਟਰ ਲਿਆਵੇ ਤੇ ਨਹੀਂ ਵੀ ਆਪਣਾ ਸੌਦਾ ਕਰ ਲਿਆ, ਉੱਥੇ ਗਏ ਤਾਂ ਡਾਕਟਰ ਚੈੱਕ ਕਰਵਾ ਲਈ।
ਹੂੰ ਠੀਕ ਹੈ। ਸੋ ਦੋਸਤੋ, ਜਦੋਂ ਸੌਦਾ ਕਰ ਲਿਆ, ਗੱਡੀ ਤੁਹਾਡੇ ਘਰੇ ਪਹੁੰਚ ਗਈ, ਤਾਂ ਉਹਦਾ ਡਾਕਟਰ ਵੀਰ ਬੁਲਾ ਕੇ ਰੱਖਿਓ, ਉੱਥੇ ਵੀ ਚੈੱਕ ਕਰਵਾ ਸਕਦੇ ਹੋ। ਚਾਰ ਮਹੀਨਿਆਂ ਦੀ ਗੱਭਣ ਹੈ, ਚਾਰ ਹੀ ਥਣ ਹੈ, ਬਹੁਤ ਸੋਹਣੀ।
ਹੁਣ ਹਾਂਜੀ
ਇਹਦੇ ਬਾਅਦ ਚ ਇੱਕ ਹੋਰ ਵੱਛੀ, ਹਜੇ ਪੱਠੇ ਨਹੀਂ ਚੱਕੇ, ਬਾਈ ਕਹਿੰਦਾ ਇਹ ਆਈਆਂ ਹੋਣੀ ਹੈ, ਉਹਦੇ ਕਰਕੇ ਥੋੜੀ ਜਿਹੀ ਭੁੱਖੀ ਲੱਗਦੀ ਹੈ। ਦੰਦ ਦੋ ਦੰਦ ਹੈ, ਦੋ ਦੰਦ ਹੀ।
ਹਾਂਜੀ ਹਾਂਜੀ ਬੋਲੋ।
ਕਿੰਨੇ ਚਿਰ ਦੀ ਗੱਭਣ?
ਇਹ ਵੀ ਚਾਰ ਮਹੀਨੇ ਦੀ।
ਠੀਕ ਹੈ, ਚਾਰਾਂ ਮਹੀਨਿਆਂ ਦੀ ਗੱਭਣ, ਦੋ ਦੰਦ ਵੱਛੀ ਹੈ। ਹਾਈਟ ਲੈਂਥ ਚੰਗੀ ਹੈ, ਗੱਭਣ ਚਾਰਾਂ ਮਹੀਨਿਆਂ ਦੀ ਹੈ, ਸੋ ਚੰਗੀ ਸੰਭਾਲ ਕਰ ਸਕਦੇ ਹੋ ਤੁਸੀਂ। ਤਾਂ ਹਜੇ ਪੰਜ ਮਹੀਨੇ ਪਏ ਆ ਕਰਮ ਵਾਲੀ ਦੇ ਸੂਣ ਚ। ਕੱਦ ਕਾਠ ਜਰਸੀ ਗਾਵਾਂ ਦੇ ਹਿਸਾਬ ਤੇ ਸੋਹਣਾ। ਕੀਮਤ ਬਾਈ ਤੋਂ ਤੁਸੀਂ ਕਨਫਰਮ ਕਰ ਲਿਓ। ਸੋ ਇਹ ਚੈੱਕ ਪਾਸ ਦੋ ਵੱਛੀਆਂ ਸੀਗੀਆਂ, ਦੋਨੇ ਚਾਰ ਚਾਰ ਮਹੀਨਿਆਂ ਦੀਆਂ ਗੱਭਣ। ਚੈੱਕ ਪਾਸ ਇੱਥੇ ਵੀ ਕਰਵਾ ਸਕਦੇ ਹੋ, ਘਰੇ ਲਿਜਾ ਕੇ ਜਦੋਂ ਗੱਡੀ ਪਹੁੰਚ ਜਾਂਦੀ ਘਰੇ ਤਾਂ ਗੱਡੀ ਦੇ ਖੜਿਆਂ ਖੜਿਆਂ ਤੋਂ ਤੁਸੀਂ ਫੇਰ ਚੈੱਕ ਕਰਵਾ ਸਕਦੇ ਹੋ। ਸੋ ਇਹ ਦੋਸਤੋ ਦੋ ਜਰਸੀ ਗੱਭਣ ਚੈੱਕ ਪਾਸ ਤੇ ਤੋਂ ਬਿਨਾਂ ਕੁਛ ਬੱਚੇ ਵਿਕਰੀ ਵਾਲੇ ਅੱਜ ਦੀ ਵੀਡੀਓ 'ਚ ਸੀਗੇ, ਤੁਸੀਂ ਆ ਕੇ ਦੇਖ ਲਿਓ, ਜਿਹੜਾ ਨਗ ਜੱਚ ਗਿਆ ਤਸੱਲੀ ਕਰ ਲਿਓ ਜੇ। ਨੰਬਰ ਸਕਰੀਨ ਉੱਤੇ ਨਿਰਮਲ ਬਾਈ ਦਾ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਹੋਊਗੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ, ਜਲਦੀ ਮਿਲਾਂਗੇ ਫੇਰ ਬਾਈ ਕੋਲੋਂ ਵੱਛੀਆਂ ਹੋਰ ਲੈ ਕੇ। ਇਹਨਾਂ ਦੇ ਸੌਦੇ ਜਿਹੜੇ ਉਹ ਆਸ ਹੈ ਬਹੁਤ ਛੇਤੀ ਹੋਣਗੇ। ਮਿਹਰਬਾਨੀ।